ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹ ਰਾਜਨੀਤਿਕ ਮਾਮਲੇ ਦਖਲ ਨਹੀਂ ਹੁੰਦਾ ਜੀ। ਕੀ ਗੱਲ, ਗੁ- ਗੁਰੂ ਸਾਹਿਬ ਉਹਨਾਂ ਦੇ ਨੇ, ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ। ਹ- ਬਹੁਤ ਸਾਰੀਆਂ ਹੋਰ ਐਨ ਜੀ ਓਜ਼, ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣਗੀਆਂ। ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਮਨਾਉਣ ਦਾ। ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲਏ ਜੀ।
ਉਹ ਕਹਿੰਦੇ ਨੇ ਕਿ ਅਕਾਲੀ ਸਰਕਾਰ ਵੇਲੇ ਵਿਰਾਸਤ ਖਾਲਸਾ ਬਣਾਇਆ ਗਿਆ, ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ
ਬਣਾਵਾਂਗੇ ਜੀ, ਪੂਰਾ ਪੂਰਾ ਡਿਟੇਲ ਬਣਾਵਾਂਗੇ। ਉਹਨੂੰ ਉਹਨੂੰ ਕਹੋ ਵੀ little knowledge is too dangerous, ਘੱਟ ਜਾਣਕਾਰੀ ਬਹੁਤ ਖਤਰਨਾਕ। ਤੇ ਜਦੋਂ ਜਦੋਂ ਤਿੰਨ ਸੌ ਇੱਕ ਜੋ ਤਿੰਨ ਸੌ ਸਾਲਾ ਮਨਾਇਆ ਸੀਗਾ ਤਾਂ ਬਾਦਲ ਸਾਹਿਬ, ਉਹ ਸਰਕਾਰ ਕਿਹਦੀ ਸੀ? ਬਾਦਲ ਸਾਹਿਬ ਦੀ ਸੀ। ਤੇ ਉਦੋਂ ਉਦੋਂ ਧਾਰਮਿਕ ਮਾਮਲੇ ਦਖਲ ਨਹੀਂ ਸੀ। ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਇਹ ਪ- ਪ- ਲੁਧਿਆਣਾ ਪੱਛਮੀ ਵਗੈਰਾ 'ਚ ਅ, ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹ ਰਾਜਨੀਤਿਕ ਮਾਮਲੇ ਦਖਲ ਨਹੀਂ ਹੁੰਦਾ ਜੀ। ਕੀ ਗੱਲ, ਗੁ- ਗੁਰੂ ਸਾਹਿਬ ਉਹਨਾਂ ਦੇ ਨੇ, ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ। ਹ- ਬਹੁਤ ਸਾਰੀਆਂ ਹੋਰ ਐਨ ਜੀ ਓਜ਼, ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣਗੀਆਂ। ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਮਨਾਉਣ ਦਾ। ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲਏ ਜੀ।
ਉਹ ਕਹਿੰਦੇ ਨੇ ਕਿ ਅਕਾਲੀ ਸਰਕਾਰ ਵੇਲੇ ਵਿਰਾਸਤ ਖਾਲਸਾ ਬਣਾਇਆ ਗਿਆ, ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ
ਬਣਾਵਾਂਗੇ ਜੀ, ਪੂਰਾ ਪੂਰਾ ਡਿਟੇਲ ਬਣਾਵਾਂਗੇ। ਉਹਨੂੰ ਉਹਨੂੰ ਕਹੋ ਵੀ little knowledge is too dangerous, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ।
ਨਿੱਜੀ ਹਮਲਾ ਕੀਤਾ ਜੀ, ਕੱਲ੍ਹ ਹਰਜੋਤ ਬੈਂਸ ਨੇ ਇੱਕ ਟਵੀਟ ਕੀਤਾ ਸੀ, ਉਹਨਾਂ ਨੇ ਕਿਹਾ, ਇੱਕ ਸੈਕਿੰਡ, ਇੱਕ ਸੈਕਿੰਡ, ਉਹਨਾਂ ਨੇ ਸਿੱਧੇ ਤੌਰ ਤੇ
ਇੱਕ ਮਿੰਟ ਯਾਰ, ਬਣਾਉਣ ਦੋ।
सी एम साहब, मुझे ये पूछना है, लोगों में बहुत इस बात को लेकर परेशानी है कि जो डिस्प्लेसमेंट होएगी, जब हम पैंठ हजार एकड़ एक्वायर करेंगे, जो डिस्प्लेसमेंट होएगी उनको सेटल किया जाए।
पैंठ हजार एकड़ कब करेंगे?
जी, टोटल जो अभी तक जिसका हुआ है।
ਪਤਾ ਕਿ ਇੱਕਦਮ ਥੋੜੀ ਕਰਨਾ ਕੁਝ, ਕੋਈ ਕਿਸੇ ਸ਼ਹਿਰ 'ਚ ਕੁਝ, ਜਿੱਥੇ ਕੋਈ ਥੋੜੀ ਜਿਹੀ ਕਿਸੇ ਸ਼ਹਿਰ 'ਚ, ਪਟਿਆਲਾ ਸ਼ਹਿਰ ਦੇ ਚਾਰ ਪਿੰਡ ਹੀ ਨੇ ਜੀ, ਕਿਸੇ ਸੰਗਰੂਰ ਦੇ ਦੋ ਪਿੰਡ ਹੀ ਨੇ ਜੀ। ਹੈ ਜੀ, ਪਿੰਡ ਥੋੜੀ ਉਜਾੜਾਂਗੇ ਜੀ। ਮ- ਮਤਲਬ ਸਾਰਿਆਂ ਦਾ ਇੱਕ ਪੈਚਸ ਦੇ ਵਿੱਚ ਹੋਊਗਾ, ਇੱਕਦਮ ਥੋੜੀ ਕੋਈ ਅਸੀਂ ਅਹ, ਕ- ਕ- ਕੋਈ ਧਾੜਵੀਆਂ ਵਾਂਗੂ ਹਮਲਾ ਕਰ ਦਾਂਗੇ। ਪੰਜਾਬ ਦੇ ਹੀ ਹਾਂ ਅਸੀਂ ਵੀ। ਪੰਜਾਬ ਪੰਜਾਬ ਨੂੰ ਅਸੀਂ ਅਹ, ਕ- ਦੇਖੋ, ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਅ, ਜਿਹੜੀਆਂ ਕਲੋਨੀਆਂ ਨੇ ਉਹ ਘੱਟੋ ਘੱਟ ਇਲੀਗਲ ਨਾ ਹੋਣ, ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ, ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ।